ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਮੈਂ ਕਹਿੰਦਾ ਬਹੁਤ ਮੈਂ ਧਲਵਾਦੀ ਆ ਡੂੜੀ ਦਿਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡੂੜੀ ਬਹੁਤ ਆ ਸਾਡੇ ਅਫਸਰ ਟਰੈਫਿਕ ਦੇ ਬਹੁਤ ਵਧੀਆ ਨੇ ਬੱਚੇ ਜਾਣ ਕੇ ਉਹਨਾਂ ਪ੍ਰੋਗਰਾਮ ਹੋਇਆ ਜੀ ਇੱਥੇ ਆਉਂਦਾ ਮੈਨੂੰ ਤੇ ਬਾਲੇ ਵੀ ਆਉਣਗੇ ਮੈਂ ਜੇ ਕਿਹਾ ਸ਼ਾਮੀ ਆਪਣੇ ਘਰ ਬੱਚੇ ਬੈਠੇ ਬੈਠੇ ਚਾਹ ਨੂੰ ਜਾ ਕੇ ਪੂਰੀ ਦੋ ਜਨਮ ਦਿਨ ਮਨਾਇਆ ਜਾਊਗਾ ਬੱਚਾ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਪੂਰੇ ਸ਼ਹਿਰ ਅੰਦਰ ਮੁਸਤੈਦ ਹੈ ਉੱਥੇ ਹੀ ਪੁਲਿਸ ਕਰਮਚਾਰੀ ਵੀ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾ ਰਹੇ ਨੇ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਐਸ ਆਈ ਮਨਜੀਤ ਸਿੰਘ ਦਾ ਜਨਮ ਦਿਨ ਸੀ ਮਨਜੀਤ ਸਿੰਘ ਡਿਊਟੀ ਵਿੱਚ ਇੰਨੇ ਜ਼ਿਆਦਾ ਰੁੱਝੇ ਸੀ ਕਿ ਉਹਨਾਂ ਨੂੰ ਆਪਣਾ ਜਨਮ ਦਿਨ ਵੀ ਯਾਦ ਨਹੀਂ ਰਿਹਾ ਜਿਸ ਨੂੰ ਲੈ ਕੇ ASI ਮਨਜੀਤ ਸਿੰਘ ਦੇ ਪਰਿਵਾਰ ਨੇ ਉਹਨਾਂ ਦੀ ਡਿਊਟੀ ਉੱਥੇ ਪਹੁੰਚੇ ਜਿੱਥੇ ਉਹਨਾਂ ASI ਮਨਜੀਤ ਸਿੰਘ ਨੂੰ ਉਹਨਾਂ ਦਾ ਜਨਮ ਦਿਨ ਯਾਦ ਕਰਵਾਇਆ ਅਤੇ ਕੇਕ ਕਟਵਾ ਕੇ ਆਪਸ ਵਿੱਚ ਖੁਸ਼ੀ ਸਾਂਝੀ ਕੀਤੀ ਆਪਣਾ ਸ਼ੁਭਨਾਮ ASI ਮਨਜੀਤ ਸਿੰਘ ਜੋਟਰਾ ਤਾਂ ਫਿਰ ਡਿਊਟੀ ਕਰਦਾ ਕਸਟਮ ਚੌਂਕ ਦੇ ਵਿੱਚ ਡਿਊਟੀ ਮਰੀ ਅੱਜ ਤੁਹਾਡਾ ਜਨਮ ਦਿਨ ਮਨਾਇਆ ਜਾ ਰਿਹਾ ਪਰਿਵਾਰਛਲੇ ਤੀ ਡਿਊਟੀ ਦੇ ਤੇਰੇ ਉੱਥੇ ਪਰਿਵਾਰ ਵਾਲੇ ਆਏ ਕੀ ਕਹਿਣਾ ਚਾਹੁੰਦੇ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦੀਆਂ ਡਿਊਟੀ ਦੌਰਾਨ ਆਪਣਾ ਜਨਮ ਦਿਨ ਮਨਾਇਆ ਗਿਆ ਜੋ ਕਿ ਡਿਊਟੀ ਬਹੁਤ ਆ ਸਾਡੇ ਅਫਸਰ ਟਰੈਫਿਕ ਦੇ ਬਹੁਤ ਵਧੀਆ ਨੇ ਕਿਉਂਕਿ ਮੈਨੂੰ ਇਹ ਆ ਵੀ ਟਾਈਮ ਮਿਲਦਾ ਹੀ ਲੈਕਸ ਦਾ ਛੁੱਟੀ ਦਾ ਮੈਨੂੰ ਕੋ ਆਪਣਾ ਰਜਾਵਾਂ ਕਰਕੇ ਮੈਂ ਦਿੱਲੀ ਕੰਮ ਜਾਣਾ ਸੀ ਐਸਪੀ ਸਾਹਿਬ ਮਹਾਰਾਸ਼ਟਰ ਪੁਲਿਸ ਹੀ ਮੰਗਲਦਾਰ ਦੀ ਮੈਂ ਦਿੱਲੀ ਜਾਣਾ ਮੁੰਡੇ ਦਾ ਵਿਆਹ ਆ ਦਿੱਲੀ ਜਾਣਾ ਤੋਂ ਜਲਦੀ ਜਾਣਾ ਸੀ ਕਿ ਸ਼ੱਕਰ ਕਿ ਮੈਂ ਛੁੱਟੀ ਨਹੀਂ ਕੀਤੀ ਅਦਵਾਰ ਜਦੋਂ ਮੇਰਾ ਜਨਮ ਦਿਨ ਮਾਣ ਵਾਸਤੇ ਮੈਂ ਇਸ ਕਰਕੇ ਛੁੱਟੀ ਲਈ ਮੈਂ ਅੱਜ ਚਾਂਦ ਨੂੰ ਦਿੱਲੀ ਜਾਣਾ ਕੱਲ ਦਿੱਲੀ ਮੈਨੂੰ ਵਾਪਸ ਵਿਜਾ ਲੈ ਕੇ ਵਾਪਸ ਮੁੰਡੇ ਦਾ ਵਾਲੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਪਰਿਵਾਰ ਹੈ ਕਿ ਪੂਰੀ ਗ੍ਰਾਂਡ ਤੁਹਾਡੇ ਇੱਥੇ ਪਹੁੰਚਿਆ ਤੇ ਜਨਮ ਦਿਨ ਮਨਾ ਰਿਹਾ ਹੈ ਬੱਚਿਆਂ ਚਾਨਕ ਉਹਨਾਂ ਪ੍ਰੋਗਰਾਮ ਹੋ ਰਿਹਾ ਜੀ ਇੱਥੇ ਆਉਂਦਾ ਮੈਨੂੰ ਤੇ ਬਾਲੇ ਵੀ ਆਉਣਗੇ ਮੈਂ ਤੇ ਕਿਹਾ ਸ਼ਾਮੀ ਆਪਣੇ ਘਰ ਬੱਚੇ ਬੈਠੇ ਚਾਂਦ ਨੂੰ ਜਾ ਕੇ ਪੂਰੀ ਦੋ ਜਨਮ ਦਿਨ ਮਨਾਇਆ ਜਾਊਗਾ ਬੱਚਿਆਂ ਵਿੱਚ ਜੋ ਮੇਰਾ ਲੜਕਾ ਰੋਮਨ ਜੀ ਸਿੰਘ ਜਿਹਦਾ ਵਿਆਹ ਆ ਜਰਮਨ ਦਾ ਉਹ ਉਹ ਜਿਸ ਕਾਕੇ ਆ ਗਿਆ ਪਹਿਲ ਦੱਸਿਆ ਵੀ ਮੈਨੂੰ ਮੈਂ ਚਾਹੂੰ ਬਾਥਰੂਮ ਕਰਨ ਗਿਆ ਮੈਨੂੰ ਕਿਹਾ ਤੇ ਡੈਲੀ ਕਿਤੇ ਉਹ ਮੈਂ ਮੈਂ ਚਾਹੂੰ ਜੋ ਉਹ ਗੱਡੀ 'ਚ ਆਗੇ 500 ਮੁੰਡੇ 1000 ਦੋਸ ਲੈ ਕੇ ਨਾਲ ਕੁੜੀ ਆ ਗਈ ਨਾਲ ਪ੍ਰੋਹਣਾ ਸਾਹਿਬ ਆ ਗਏ ਉਹਨਾਂ ਨੇ ਇੱਥੇ ਆ ਕੇ ਮੇਰਾ ਜਨਮ ਦਿਨ ਮਨਾਇਆ ਗਿਆ ਬਹੁਤ ਵਧੀਆ ਮਨਾਇਆ ਗਿਆ ਜੀ ਬਹੁਤ ਮੈਂ ਜੀ 53ਵਾਂ ਸਾਲ ਸ਼ੁਰੂ ਹੋ ਗਿਆ ਜੀ ਇਸ ਤਰ੍ਹਾਂ ਲੱਗ ਰਿਹਾ ਇੱਥੇ ਜੂਰੀ ਦੇ ਵੀ ਅਵਰੇਜ਼ ਦਾ ਪਰਿਵਾਰ ਆ ਕੇ ਅੱਥੇ ਆ ਕੇ ਜਨਮ ਦਿਨ ਮਨਾ ਰਿਹਾ ਬਹੁਤ ਵਧੀਆ ਮੈਂ ਆਪਣੀ ਡਿਊਟੀ ਦਾ ਕਾਈ ਨਹੀਂ ਕਰਦਾ ਜਿੰਨਾ ਕਿ ਚੌਂਕ ਜਣਾ ਨਾਲ ਬਈਆ ਡਿਊਟੀ ਕਰਦਾ ਆਪਣੇ ਚੌਂਕ ਜ ਰਹਿ ਗਏ